ਹਾਰਵਰਡ ਯੂਨੀਵਰਸਿਟੀ ਦੇ ਅਰਥਸ਼ਾਸਤਰੀ ਕੇਨੇਥ ਰੋਗੋਫ ਨੇ ਬੁੱਧਵਾਰ ਨੂੰ ਕਿਹਾ ਕਿ ਭਾਰਤ ਸਮੇਤ ਕਈ ਦੇਸ਼ਾਂ ਉੱਤੇ ਉੱਚ ਟੈਰਿਫ ਅਤੇ ਟਰੰਪ ਪ੍ਰਸ਼ਾਸਨ ਦੁਆਰਾ ਲਗਾਏ ਗਏ H-1B visa fees ਦੇ ਵਿੱਚ ਭਾਰੀ ਵਾਧਾ ਅਮਰੀਕੀ ਆਰਥਿਕ ਵਿਕਾਸ ਨੂੰ ਰੋਕ ਦੇਵੇਗਾ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ H-1B visa ਦੇ ਲਈ ਅਰਜ਼ੀ ਫੀਸ ਵਧਾਉਣ ਦੇ ਫੈਸਲੇ ਦਾ ਭਾਰਤੀ ਨਾਗਰਿਕਾਂ ਤੇ ਅਸਰ ਪੈਣ ਦੀ ਉਮੀਦ ਹੈ, ਜੋ ਪਿਛਲੇ ਕੁਝ ਸਾਲਾਂ ਦੇ ਵਿੱਚ ਜਾਰੀ ਕੀਤੇ ਗਏ ਵੀਜ਼ਾ ਦਾ ਲਗਭਗ 70% ਸਨ। ਰੋਗੋਫ ਨੇ ਇੱਕ ਇੰਟਰਵਿਊ ਦੇ ਵਿੱਚ ਚੈਨਲ ਨੂੰ ਦੱਸਿਆ ਹੈ ਕਿ ਨਵੇਂ ਵੀਜ਼ਾ ਨਿਯਮ ਬਹੁਤ ਹੀ ਬੇਤਰਤੀਬ ਢੰਗ ਦੇ ਨਾਲ ਬਣਾਏ ਗਏ ਸਨ ਅਤੇ ਬਹੁਤ ਸੋਚ ਸਮਝ ਕੇ ਨਹੀਂ। ਉੱਚ ਹੁਨਰਮੰਦ ਕਾਮਿਆਂ ਦੇ ਲਈ ਵੀਜ਼ਾ ਬਹੁਤ ਉਦਾਰਤਾ ਦੇ ਨਾਲ ਦਿੱਤੇ ਜਾਣੇ ਚਾਹੀਦੇ ਨੇ। ਟਰੰਪ ਪ੍ਰਸ਼ਾਸਨ ਦਾ H-1B visa ਅਰਜ਼ੀ ਫੀਸ ਵਧਾਉਣ ਦਾ ਫੈਸਲਾ ਵਾਸ਼ਿੰਗਟਨ ਵੱਲੋਂ ਭਾਰਤੀ ਸਮਾਨਾਂ ਉੱਤੇ 50% ਟੈਰਿਫ ਲਗਾਉਣ ਤੋਂ ਬਾਅਦ ਦੁਵੱਲੇ ਸੰਬੰਧਾਂ ਦੇ ਵਿੱਚ ਆਈ ਗਿਰਾਵਟ ਦੇ ਵਿਚਕਾਰ ਆਇਆ ਹੈ। ਉਸਨੇ ਕਿਹਾ, ਜੇਕਰ ਮੈਂ ਅਮਰੀਕੀ ਵਿਕਾਸ ਨੂੰ ਰੋਕਣ ਵਾਲੇ ਕਾਰਕਾਂ ਉੱਤੇ ਨਜ਼ਰ ਮਾਰਾਂ ਤਾਂ ਮੇਰਾ ਮੰਨਣਾ ਹੈ ਕਿ ਅਮਰੀਕੀ ਵਿਕਾਸ ਹੌਲੀ ਹੋਣ ਦੀ ਸੰਭਾਵਨਾ ਕਿਉਂ ਹੈ, ਤਾਂ ਮੈਂ ਕਹਾਂਗਾ ਕਿ ਟੈਰਿਫ ਇੱਕ ਕਾਰਨ ਹੈ, ਪਰ ਇਮੀਗ੍ਰੇਸ਼ਨ ਤੇ ਪਾਬੰਦੀਆਂ ਇੱਕ ਵੱਡਾ ਕਾਰਨ ਹੈ ਜੋ ਅਮਰੀਕੀ ਵਿਕਾਸ ਨੂੰ ਰੋਕਣ ਜਾ ਰਹੀਆਂ ਨੇ। ਇਸ ਵੇਲੇ ਕੰਪਨੀਆਂ ਬਿਨੈਕਾਰਾਂ ਨੂੰ ਸਪਾਂਸਰ ਕਰਨ ਦੇ ਲਈ ਜੋ H-1B visa fees ਅਦਾ ਕਰ ਰਹੀਆਂ ਨੇ, ਉਹ ਲਗਭਗ 2000 ਅਮਰੀਕੀ ਡਾਲਰ ਤੋਂ 5000 ਅਮਰੀਕੀ ਡਾਲਰ ਤੱਕ ਹੁੰਦੀ ਹੈ, ਜੋ ਕਿ ਮਾਲਕ ਦੇ ਆਕਾਰ ਅਤੇ ਹੋਰ ਲਾਗਤਾਂ ਉੱਤੇ ਨਿਰਭਰ ਕਰਦੀ ਹੈ। ਵੱਡੀਆਂ ਤਕਨੀਕੀ ਕੰਪਨੀਆਂ ਦੇ ਵਿੱਚ ਪੜ੍ਹਾਈ ਕਰਨ ਵਾਲੇ ਭਾਰਤੀਆਂ ਦੀ ਗਿਣਤੀ ਬਹੁਤ ਜ਼ਿਆਦਾ ਹੈ। ਇਹ ਬਹੁਤ ਵਧੀਆ ਹੈ। ਜੇਕਰ ਤੁਸੀਂ ਇਸ ਸੁਪਰ ਟੈਲੈਂਟ ਪੂਲ ਨੂੰ ਕੱਟ ਦਿੰਦੇ ਹੋ ਤਾਂ ਇਸ ਦੇ ਬਹੁਤ ਵੱਡੇ ਪ੍ਰਭਾਵ ਪੈਣਗੇ। ਰੋਗੋਫ ਨੇ ਇਸ ਦੇ ਨਾਲ ਹੀ ਕਿਹਾ ਕਿ H-1B visa tax ਇੱਕ ਗਲਤੀ ਹੈ ਅਤੇ ਅਮਰੀਕੀ ਸਰਕਾਰ ਨੂੰ ਇਹਨਾਂ ਵੀਜ਼ਿਆਂ ਦੀ ਗਿਣਤੀ ਵਧਾਉਣੀ ਚਾਹੀਦੀ ਹੈ। ਰੋਗੋਫ ਨੇ ਅੱਗੇ ਕਿਹਾ, ਜੋ ਕਿ ਸ਼ਤਰੰਜ ਦੇ ਇੱਕ ਅੰਤਰਰਾਸ਼ਟਰੀ ਗ੍ਰੈਂਡ ਮਾਸਟਰ ਵੀ ਨੇ, ਉਹਨਾਂ ਨੇ ਕਿਹਾ ਕਿ ਭਾਰਤ ਸਮੇਂ ਦੇ ਨਾਲ ਇੱਕ ਵੱਡੀ ਭੂਮਿਕਾ ਨਿਭਾਉਣ ਜਾ ਰਿਹਾ ਹੈ ਅਤੇ ਇਸ ਦੇ ਲਈ ਭਾਰਤ ਉੱਤੇ ਟੈਰਿਫ ਯੁੱਧ ਐਲਾਨ ਕਰਨ ਅਤੇ ਇਹ ਸੋਚਣ ਦਾ ਕਿ ਤੁਸੀਂ ਬਾਅਦ ਦੇ ਵਿੱਚ ਇਸ ਦੀ ਭਰਪਾਈ ਕਰ ਸਕਦੇ ਹੋ, ਇਹ ਬਹੁਤ ਹੀ ਹਮਲਾਵਰ ਕਦਮ ਹੈ। ਉਹਨਾਂ ਕਿਹਾ, ਇਸ ਲਈ ਭਾਰਤ ਖੁਸ਼ਕਿਸਮਤ ਹੈ ਕਿ ਜ਼ਿਆਦਾਤਰ ਸਮਾਂ ਇੱਕ ਮੁਕਾਬਲਤਨ ਬੰਦ ਅਰਥਵਿਵਸਥਾ ਹੁੰਦੀ ਹੈ। ਰੋਗੋਫ ਨੇ ਸੁਝਾਅ ਦਿੱਤਾ ਕਿ ਭਾਰਤ ਨੂੰ ਆਪਣੇ ਟੈਰਿਫ ਘਟਾਉਣੇ ਪੈਣਗੇ ਅਤੇ ਦੂਜੇ ਦੇਸ਼ਾਂ ਦੇ ਨਾਲ ਵਪਾਰ ਕਰਨਾ ਪਵੇਗਾ। ਇਹ ਪੁੱਛੇ ਜਾਣ ਤੇ ਕਿ ਕੀ ਟਰੰਪ ਦੇ ਵੱਲੋਂ 25% ਵਾਧੂ ਟੈਕਸ ਲਗਾਉਣ ਤੋਂ ਬਾਅਦ ਭਾਰਤ ਨੂੰ ਸਸਤਾ ਰੂਸੀ ਤੇਲ ਖਰੀਦਣਾ ਬੰਦ ਕਰ ਦੇਣਾ ਚਾਹੀਦਾ ਹੈ, ਤਾਂ ਉਹਨਾਂ ਕਿਹਾ, ਮੈਂ ਇਸ ਦੇ ਵਿੱਚ ਜਾਣ ਤੋਂ ਝਿਜਕਦਾ ਹਾਂ। ਇਹ ਇੱਕ ਅਜਿਹਾ ਵਿਕਲਪ ਹੈ ਜੋ ਭਾਰਤ ਲੈਣ ਜਾ ਰਿਹਾ ਹੈ। ਭਾਰਤੀ ਰੂਸੀ ਕੱਚੇ ਤੇਲ ਦੇ ਸਭ ਤੋਂ ਵੱਡੇ ਆਯਾਤਕ ਦੇਸ਼ ਦੇ ਵਿੱਚੋਂ ਇੱਕ ਹੈ। ਦੇਸ਼ ਨੇ ਜੁਲਾਈ ਦੇ ਵਿੱਚ ਪ੍ਰਤੀ ਦਿਨ 1.6 ਮਿਲੀਅਨ ਬੈਰਲ ਖਰੀਦਿਆ। ਉਹਨਾਂ ਕਿਹਾ, ਮੈਂ ਇੱਕ ਅਮਰੀਕੀ ਹਾਂ ਅਤੇ ਅਸੀਂ ਯੂਕਰੇਨ ਦਾ ਬਹੁਤ ਸਮਰਥਨ ਕੀਤਾ, ਇਸ ਲਈ ਉਹ ਦ੍ਰਿਸ਼ਟੀਕੋਣ ਤੋਂ ਮੈਂ ਭਾਰਤ ਨੂੰ ਬਹੁਤ ਘੱਟ ਰੂਸੀ ਤੇਲ ਖਰੀਦਣ ਦੇਖਣਾ ਚਾਹੁੰਦਾ।
ਪਰ ਜੇਕਰ ਤੁਸੀਂ ਸਲਾਹ ਮੰਗ ਰਹੇ ਹੋ ਤਾਂ ਭਾਰਤ ਸਰਕਾਰ ਇਸ ਨੂੰ ਪ੍ਰਭੂ ਸੱਤਾ ਸੰਪੰਨ ਰਾਜ ਹੈ, ਇਸ ਨੂੰ ਉਹ ਲੱਭਣਾ ਪਵੇਗਾ ਜੋ ਭਾਰਤ ਦੇ ਲੋਕਾਂ ਦੇ ਲਈ ਸਭ ਤੋਂ ਵਧੀਆ ਹੈ। ਰੋਗੋਫ ਨੇ ਕਿਹਾ ਕਿ ਉੱਚ ਟੈਰਿਫ ਭਾਰਤ ਨੂੰ ਕਿਸੇ ਵੀ ਤਰ੍ਹਾਂ ਦੇ ਨਿਰਮਾਣ ਆਧਾਰ ਦੇ ਲਈ ਆਕਰਸ਼ਕ ਨਹੀਂ ਬਣਾਉਂਦੇ। ਦੂਜਾ ਸੁਧਾਰ, ਬਹੁਤ ਸਾਰੇ ਲੋਕਾਂ ਨੇ ਦੱਸਿਆ ਕਿ ਭਾਰਤੀ ਅਰਥ ਵਿਵਸਥਾ ਬਹੁਤ ਜ਼ਿਆਦਾ ਕੇਂਦਰਿਤ ਹੋ ਗਈ ਹੈ। ਰੋਗੋਫ ਨੇ ਦੱਸਿਆ ਕਿ ਥੋੜ੍ਹੀ ਜਿਹੀ ਗਿਣਤੀ ਵਿੱਚ ਕੰਪਨੀਆਂ ਭਾਰਤੀ ਅਰਥ ਵਿਵਸਥਾ ਦੇ ਇੱਕ ਵੱਡੇ ਹਿੱਸੇ ਨੂੰ ਨਿਯੰਤਰਿਤ ਕਰਦੀਆਂ ਨੇ, ਪਰ ਦੂਜੇ ਪਾਸੇ ਇਸ ਨੇ ਛੋਟੇ ਅਤੇ ਦਰਮਿਆਨੇ ਆਕਾਰ ਦੇ ਕਾਰੋਬਾਰਾਂ ਦੇ ਲਈ ਸ਼ੁਰੂਆਤ ਕਰਨਾ ਮੁਸ਼ਕਲ ਬਣਾ ਦਿੱਤਾ ਹੈ, ਜੋ ਅਸਲ ਦੇ ਵਿੱਚ ਉਤਪਾਦਕਤਾ ਅਤੇ ਵਿਕਾਸ ਦੇ ਇੰਜਨ ਨੇ, ਇੱਥੋਂ ਤੱਕ ਕਿ ਯੂਰਪ ਦੇ ਵਿੱਚ ਅਤੇ ਅਮਰੀਕਾ ਦੇ ਵਿੱਚ ਵੀ। ਭਾਰਤ ਅਮਰੀਕਾ ਵਪਾਰਕ ਗੱਲਬਾਤ ਬਾਰੇ ਇੱਕ ਸਵਾਲ ਦੇ ਜਵਾਬ ਦੇ ਵਿੱਚ ਰੋਗੋਫ ਨੇ ਕਿਹਾ, ਟਰੰਪ ਪ੍ਰਸ਼ਾਸਨ ਦੀ ਰਣਨੀਤੀ ਇੱਕ ਸਮੇਂ ਦੇ ਵਿੱਚ ਇੱਕ ਖੇਤਰ ਜਾਂ ਦੇਸ਼ ਚੁਣਨ ਦੀ ਹੈ, ਨਾ ਕਿ ਇੱਕੋ ਸਮੇਂ ਕਈ ਦੇਸ਼ਾਂ ਦੇ ਨਾਲ ਸੌਦੇਬਾਜ਼ੀ ਕਰਨ ਦੀ। ਉਹਨਾਂ ਕਿਹਾ ਕਿ ਟਰੰਪ ਨੂੰ ਲੱਗਦਾ ਹੈ ਕਿ ਅਰਥ ਵਿਵਸਥਾ ਨੂੰ ਅਲੱਗ-ਥਲੱਗ ਕਰਕੇ ਉਹ ਬਿਹਤਰ ਸੌਦੇ ਕਰ ਸਕਦੇ ਨੇ ਅਤੇ ਉਹ ਵਧੇਰੇ ਹਮਲਾਵਰ ਹੋ ਸਕਦੇ ਨੇ, ਪਰ ਮੈਨੂੰ ਲੱਗਦਾ ਹੈ ਕਿ ਲੰਬੇ ਸਮੇਂ ਦੇ ਵਿੱਚ ਚੀਨ, ਭਾਰਤ, ਯੂਰਪੀਅਨ ਯੂਨੀਅਨ, ਬ੍ਰਾਜ਼ੀਲ ਅਤੇ ਹੋਰ ਦੇਸ਼ਾਂ ਤੋਂ ਅਮਰੀਕਾ ਦੇ ਵਿਰੁੱਧ ਇੱਕ ਹੋਰ ਏਕੀਕ੍ਰਿਤ ਮੋਰਚਾ ਹੋਣ ਦੀ ਉਮੀਦ ਕਰਨੀ ਚਾਹੀਦੀ ਹੈ, ਜਿਵੇਂ ਕਿ ਅਜਿਹਾ ਹੁੰਦਾ ਹੈ। ਰੋਗੋਫ ਨੇ ਕਿਹਾ ਕਿ ਦੁਨੀਆ ਬਹੁਤ ਸਾਰਾ ਬਦਲਾਵ ਦੇਖਣ ਜਾ ਰਹੀ ਹੈ ਅਤੇ ਉਮੀਦ ਹੈ ਅੰਤ ਵਿੱਚ ਟਰੰਪ ਦੇ ਕੁਝ ਟੈਰਿਫ ਵਾਪਸ ਲੈ ਲਏ ਜਾਣਗੇ। ਹਾਰਵਰਡ ਯੂਨੀਵਰਸਿਟੀ ਦੇ ਅਰਥਸ਼ਾਸਤਰੀ ਕੇਨੇਥ ਰੋਗੋਫ ਨੇ ਬੁੱਧਵਾਰ ਨੂੰ ਕਿਹਾ ਕਿ ਭਾਰਤ ਸਮੇਤ ਕਈ ਦੇਸ਼ਾਂ ਉੱਤੇ ਉੱਚ ਟੈਰਿਫ ਅਤੇ ਟਰੰਪ ਪ੍ਰਸ਼ਾਸਨ ਦੁਆਰਾ ਲਗਾਏ ਗਏ H-1B visa fees ਦੇ ਵਿੱਚ ਭਾਰੀ ਵਾਧਾ ਅਮਰੀਕੀ ਆਰਥਿਕ ਵਿਕਾਸ ਨੂੰ ਰੋਕ ਦੇਵੇਗਾ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ H-1B visa ਦੇ ਲਈ ਅਰਜ਼ੀ ਫੀਸ ਵਧਾਉਣ ਦੇ ਫੈਸਲੇ ਦਾ ਭਾਰਤੀ ਨਾਗਰਿਕਾਂ ਤੇ ਅਸਰ ਪੈਣ ਦੀ ਉਮੀਦ ਹੈ, ਜੋ ਪਿਛਲੇ ਕੁਝ ਸਾਲਾਂ ਦੇ ਵਿੱਚ ਜਾਰੀ ਕੀਤੇ ਗਏ ਵੀਜ਼ਾ ਦਾ ਲਗਭਗ 70% ਸਨ। ਰੋਗੋਫ ਨੇ ਇੱਕ ਇੰਟਰਵਿਊ ਦੇ ਵਿੱਚ ਚੈਨਲ ਨੂੰ ਦੱਸਿਆ ਹੈ ਕਿ ਨਵੇਂ ਵੀਜ਼ਾ ਨਿਯਮ ਬਹੁਤ ਹੀ ਬੇਤਰਤੀਬ ਢੰਗ ਦੇ ਨਾਲ ਬਣਾਏ ਗਏ ਸਨ ਅਤੇ ਬਹੁਤ ਸੋਚ ਸਮਝ ਕੇ ਨਹੀਂ। ਉੱਚ ਹੁਨਰਮੰਦ ਕਾਮਿਆਂ ਦੇ ਲਈ ਵੀਜ਼ਾ ਬਹੁਤ ਉਦਾਰਤਾ ਦੇ ਨਾਲ ਦਿੱਤੇ ਜਾਣੇ ਚਾਹੀਦੇ ਨੇ। ਟਰੰਪ ਪ੍ਰਸ਼ਾਸਨ ਦਾ H-1B visa ਅਰਜ਼ੀ ਫੀਸ ਵਧਾਉਣ ਦਾ ਫੈਸਲਾ ਵਾਸ਼ਿੰਗਟਨ ਵੱਲੋਂ ਭਾਰਤੀ ਸਮਾਨਾਂ ਉੱਤੇ 50% ਟੈਰਿਫ ਲਗਾਉਣ ਤੋਂ ਬਾਅਦ ਦੁਵੱਲੇ ਸੰਬੰਧਾਂ ਦੇ ਵਿੱਚ ਆਈ ਗਿਰਾਵਟ ਦੇ ਵਿਚਕਾਰ ਆਇਆ ਹੈ। ਉਸਨੇ ਕਿਹਾ, ਜੇਕਰ ਮੈਂ ਅਮਰੀਕੀ ਵਿਕਾਸ ਨੂੰ ਰੋਕਣ ਵਾਲੇ ਕਾਰਕਾਂ ਉੱਤੇ ਨਜ਼ਰ ਮਾਰਾਂ ਤਾਂ ਮੇਰਾ ਮੰਨਣਾ ਹੈ ਕਿ ਅਮਰੀਕੀ ਵਿਕਾਸ ਹੌਲੀ ਹੋਣ ਦੀ ਸੰਭਾਵਨਾ ਕਿਉਂ ਹੈ, ਤਾਂ ਮੈਂ ਕਹਾਂਗਾ ਕਿ ਟੈਰਿਫ ਇੱਕ ਕਾਰਨ ਹੈ, ਪਰ ਇਮੀਗ੍ਰੇਸ਼ਨ ਤੇ ਪਾਬੰਦੀਆਂ ਇੱਕ ਵੱਡਾ ਕਾਰਨ ਹੈ ਜੋ ਅਮਰੀਕੀ ਵਿਕਾਸ ਨੂੰ ਰੋਕਣ ਜਾ ਰਹੀਆਂ ਨੇ। ਇਸ ਵੇਲੇ ਕੰਪਨੀਆਂ ਬਿਨੈਕਾਰਾਂ ਨੂੰ ਸਪਾਂਸਰ ਕਰਨ ਦੇ ਲਈ ਜੋ H-1B visa fees ਅਦਾ ਕਰ ਰਹੀਆਂ ਨੇ, ਉਹ ਲਗਭਗ 2000 ਅਮਰੀਕੀ ਡਾਲਰ ਤੋਂ 5000 ਅਮਰੀਕੀ ਡਾਲਰ ਤੱਕ ਹੁੰਦੀ ਹੈ, ਜੋ ਕਿ ਮਾਲਕ ਦੇ ਆਕਾਰ ਅਤੇ ਹੋਰ ਲਾਗਤਾਂ ਉੱਤੇ ਨਿਰਭਰ ਕਰਦੀ ਹੈ। ਵੱਡੀਆਂ ਤਕਨੀਕੀ ਕੰਪਨੀਆਂ ਦੇ ਵਿੱਚ ਪੜ੍ਹਾਈ ਕਰਨ ਵਾਲੇ ਭਾਰਤੀਆਂ ਦੀ ਗਿਣਤੀ ਬਹੁਤ ਜ਼ਿਆਦਾ ਹੈ। ਇਹ ਬਹੁਤ ਵਧੀਆ ਹੈ। ਜੇਕਰ ਤੁਸੀਂ ਇਸ ਸੁਪਰ ਟੈਲੈਂਟ ਪੂਲ ਨੂੰ ਕੱਟ ਦਿੰਦੇ ਹੋ ਤਾਂ ਇਸ ਦੇ ਬਹੁਤ ਵੱਡੇ ਪ੍ਰਭਾਵ ਪੈਣਗੇ। ਰੋਗੋਫ ਨੇ ਇਸ ਦੇ ਨਾਲ ਹੀ ਕਿਹਾ ਕਿ H-1B visa tax ਇੱਕ ਗਲਤੀ ਹੈ ਅਤੇ ਅਮਰੀਕੀ ਸਰਕਾਰ ਨੂੰ ਇਹਨਾਂ ਵੀਜ਼ਿਆਂ ਦੀ ਗਿਣਤੀ ਵਧਾਉਣੀ ਚਾਹੀਦੀ ਹੈ। ਰੋਗੋਫ ਨੇ ਅੱਗੇ ਕਿਹਾ, ਜੋ ਕਿ ਸ਼ਤਰੰਜ ਦੇ ਇੱਕ ਅੰਤਰਰਾਸ਼ਟਰੀ ਗ੍ਰੈਂਡ ਮਾਸਟਰ ਵੀ ਨੇ, ਉਹਨਾਂ ਨੇ ਕਿਹਾ ਕਿ ਭਾਰਤ ਸਮੇਂ ਦੇ ਨਾਲ ਇੱਕ ਵੱਡੀ ਭੂਮਿਕਾ ਨਿਭਾਉਣ ਜਾ ਰਿਹਾ ਹੈ।
ਅਤੇ ਇਸ ਦੇ ਲਈ ਭਾਰਤ ਉੱਤੇ ਟੈਰਿਫ ਯੁੱਧ ਐਲਾਨ ਕਰਨ ਅਤੇ ਇਹ ਸੋਚਣ ਦਾ ਕਿ ਤੁਸੀਂ ਬਾਅਦ ਦੇ ਵਿੱਚ ਇਸ ਦੀ ਭਰਪਾਈ ਕਰ ਸਕਦੇ ਹੋ, ਇਹ ਬਹੁਤ ਹੀ ਹਮਲਾਵਰ ਕਦਮ ਹੈ। ਉਹਨਾਂ ਕਿਹਾ, ਇਸ ਲਈ ਭਾਰਤ ਖੁਸ਼ਕਿਸਮਤ ਹੈ ਕਿ ਜ਼ਿਆਦਾਤਰ ਸਮਾਂ ਇੱਕ ਮੁਕਾਬਲਤਨ ਬੰਦ ਅਰਥਵਿਵਸਥਾ ਹੁੰਦੀ ਹੈ। ਰੋਗੋਫ ਨੇ ਸੁਝਾਅ ਦਿੱਤਾ ਕਿ ਭਾਰਤ ਨੂੰ ਆਪਣੇ ਟੈਰਿਫ ਘਟਾਉਣੇ ਪੈਣਗੇ ਅਤੇ ਦੂਜੇ ਦੇਸ਼ਾਂ ਦੇ ਨਾਲ ਵਪਾਰ ਕਰਨਾ ਪਵੇਗਾ। ਇਹ ਪੁੱਛੇ ਜਾਣ ਤੇ ਕਿ ਕੀ ਟਰੰਪ ਦੇ ਵੱਲੋਂ 25% ਵਾਧੂ ਟੈਕਸ ਲਗਾਉਣ ਤੋਂ ਬਾਅਦ ਭਾਰਤ ਨੂੰ ਸਸਤਾ ਰੂਸੀ ਤੇਲ ਖਰੀਦਣਾ ਬੰਦ ਕਰ ਦੇਣਾ ਚਾਹੀਦਾ ਹੈ, ਤਾਂ ਉਹਨਾਂ ਕਿਹਾ, ਮੈਂ ਇਸ ਦੇ ਵਿੱਚ ਜਾਣ ਤੋਂ ਝਿਜਕਦਾ ਹਾਂ। ਇਹ ਇੱਕ ਅਜਿਹਾ ਵਿਕਲਪ ਹੈ ਜੋ ਭਾਰਤ ਲੈਣ ਜਾ ਰਿਹਾ ਹੈ। ਭਾਰਤ ਰੂਸੀ ਕੱਚੇ ਤੇਲ ਦੇ ਸਭ ਤੋਂ ਵੱਡੇ ਆਯਾਤਕ ਦੇਸ਼ ਦੇ ਵਿੱਚੋਂ ਇੱਕ ਹੈ। ਦੇਸ਼ ਨੇ ਜੁਲਾਈ ਦੇ ਵਿੱਚ ਪ੍ਰਤੀ ਦਿਨ 1.6 ਮਿਲੀਅਨ ਬੈਰਲ ਖਰੀਦਿਆ। ਉਹਨਾਂ ਕਿਹਾ, ਮੈਂ ਇੱਕ ਅਮਰੀਕੀ ਹਾਂ ਅਤੇ ਅਸੀਂ ਯੂਕਰੇਨ ਦਾ ਬਹੁਤ ਸਮਰਥਨ ਕੀਤਾ, ਇਸ ਲਈ ਉਹ ਦ੍ਰਿਸ਼ਟੀਕੋਣ ਤੋਂ ਮੈਂ ਭਾਰਤ ਨੂੰ ਘੱਟ, ਬਹੁਤ ਘੱਟ ਰੂਸੀ ਤੇਲ ਖਰੀਦਣ ਦੇਖਣਾ ਚਾਹੁੰਦਾ। ਪਰ ਜੇਕਰ ਤੁਸੀਂ ਸਲਾਹ ਮੰਗ ਰਹੇ ਹੋ ਤਾਂ ਭਾਰਤ ਸਰਕਾਰ ਇਸ ਨੂੰ ਪ੍ਰਭੂਸੱਤਾ ਸੰਪੰਨ ਰਾਜ ਹੈ, ਇਸ ਨੂੰ ਉਹ ਲੱਭਣਾ ਪਵੇਗਾ ਜੋ ਭਾਰਤ ਦੇ ਲੋਕਾਂ ਦੇ ਲਈ ਸਭ ਤੋਂ ਵਧੀਆ ਹੈ। ਰੋਗੋਫ ਨੇ ਕਿਹਾ ਕਿ ਉੱਚ ਟੈਰਿਫ ਭਾਰਤ ਨੂੰ ਕਿਸੇ ਵੀ ਤਰ੍ਹਾਂ ਦੇ ਨਿਰਮਾਣ ਆਧਾਰ ਦੇ ਲਈ ਆਕਰਸ਼ਕ ਨਹੀਂ ਬਣਾਉਂਦੇ। ਦੂਜਾ ਸੁਧਾਰ, ਬਹੁਤ ਸਾਰੇ ਲੋਕਾਂ ਨੇ ਦੱਸਿਆ ਕਿ ਭਾਰਤੀ ਅਰਥਵਿਵਸਥਾ ਬਹੁਤ ਜ਼ਿਆਦਾ ਕੇਂਦਰਿਤ ਹੋ ਗਈ ਹੈ। ਰੋਗੋਫ ਨੇ ਦੱਸਿਆ ਕਿ ਥੋੜ੍ਹੀ ਜਿਹੀ ਗਿਣਤੀ ਵਿੱਚ ਕੰਪਨੀਆਂ ਭਾਰਤੀ ਅਰਥਵਿਵਸਥਾ ਦੇ ਇੱਕ ਵੱਡੇ ਹਿੱਸੇ ਨੂੰ ਨਿਯੰਤਰਿਤ ਕਰਦੀਆਂ ਨੇ, ਪਰ ਦੂਜੇ ਪਾਸੇ ਇਸ ਨੇ ਛੋਟੇ ਅਤੇ ਦਰਮਿਆਨੇ ਆਕਾਰ ਦੇ ਕਾਰੋਬਾਰਾਂ ਦੇ ਲਈ ਸ਼ੁਰੂਆਤ ਕਰਨਾ ਮੁਸ਼ਕਲ ਬਣਾ ਦਿੱਤਾ ਹੈ, ਜੋ ਅਸਲ ਦੇ ਵਿੱਚ ਉਤਪਾਦਕਤਾ ਅਤੇ ਵਿਕਾਸ ਦੇ ਇੰਜਨ ਨੇ, ਇੱਥੋਂ ਤੱਕ ਕਿ ਯੂਰਪ ਦੇ ਵਿੱਚ ਅਤੇ ਅਮਰੀਕਾ ਦੇ ਵਿੱਚ ਵੀ। ਭਾਰਤ ਅਮਰੀਕਾ ਵਪਾਰਕ ਗੱਲਬਾਤ ਬਾਰੇ ਇੱਕ ਸਵਾਲ ਦੇ ਜਵਾਬ ਦੇ ਵਿੱਚ ਰੋਗੋਫ ਨੇ ਕਿਹਾ, ਟਰੰਪ ਪ੍ਰਸ਼ਾਸਨ ਦੀ ਰਣਨੀਤੀ ਇੱਕ ਸਮੇਂ ਦੇ ਵਿੱਚ ਇੱਕ ਖੇਤਰ ਜਾਂ ਦੇਸ਼ ਚੁਣਨ ਦੀ ਹੈ, ਨਾ ਕਿ ਇੱਕੋ ਸਮੇਂ ਕਈ ਦੇਸ਼ਾਂ ਦੇ ਨਾਲ ਸੌਦੇਬਾਜ਼ੀ ਕਰਨ ਦੀ। ਉਹਨਾਂ ਕਿਹਾ ਕਿ ਟਰੰਪ ਨੂੰ ਲੱਗਦਾ ਹੈ ਕਿ ਅਰਥ ਵਿਵਸਥਾ ਨੂੰ ਅਲੱਗ-ਥਲੱਗ ਕਰਕੇ ਉਹ ਬਿਹਤਰ ਸੌਦੇ ਕਰ ਸਕਦੇ ਨੇ ਅਤੇ ਉਹ ਵਧੇਰੇ ਹਮਲਾਵਰ ਹੋ ਸਕਦੇ ਨੇ, ਪਰ ਮੈਨੂੰ ਲੱਗਦਾ ਹੈ ਕਿ ਲੰਬੇ ਸਮੇਂ ਦੇ ਵਿੱਚ ਚੀਨ, ਭਾਰਤ, ਯੂਰਪੀਅਨ ਯੂਨੀਅਨ, ਬ੍ਰਾਜ਼ੀਲ ਅਤੇ ਹੋਰ ਦੇਸ਼ਾਂ ਤੋਂ ਅਮਰੀਕਾ ਦੇ ਵਿਰੁੱਧ ਇੱਕ ਹੋਰ ਏਕੀਕ੍ਰਿਤ ਮੋਰਚਾ ਹੋਣ ਦੀ ਉਮੀਦ ਕਰਨੀ ਚਾਹੀਦੀ ਹੈ, ਜਿਵੇਂ ਕਿ ਅਜਿਹਾ ਹੁੰਦਾ ਹੈ। ਰੋਗੋਫ ਨੇ ਕਿਹਾ ਕਿ ਦੁਨੀਆ ਬਹੁਤ ਸਾਰਾ ਬਦਲਾਅ ਦੇਖਣ ਜਾ ਰਹੀ ਹੈ ਅਤੇ ਉਮੀਦ ਹੈ ਅੰਤ ਵਿੱਚ ਟਰੰਪ ਦੇ ਕੁਝ ਟੈਰਿਫ ਵਾਪਸ ਲੈ ਲਏ ਜਾਣਗੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।